Garhshankar ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਸ਼ਹਿਰ ਗੜ੍ਹਸ਼ੰਕਰ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਇਹ ਸ਼ੋਭਾ ਯਾਤਰਾ ਰਵਿਦਾਸ ਗੁਰਦੁਆਰਾ ਨੌ ਗਰੁੱਪ ਤੋਂ ਸ਼ੁਰੂ ਹੋ ਕੇ ਸ਼ਹਿਰ ਵਿੱਚ ਹੁੰਦੀ ਹੋਈ ਵਾਪਸ ਰਵਿਦਾਸ ਗੁਰਦੁਆਰਾ ਨੌ ਗਰੁੱਪ ਵਿਖੇ ਸਮਾਪਤ ਹੋਈ। ਇਸ ਮੌਕੇ ਖੁਰਾਲਗੜ੍ਹ ਸਾਹਿਬ ਵਿਖੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੌੜੀ ਰਾਜ ਪੱਧਰੀ ਸਮਾਗਮ ਕਰਾਉਣ ਵਿੱਚ ਫੇਲ ਸਾਬਤ ਹੋਏ, ਇਹ ਕਹਿਣਾ ਹੈ ਨਵਸ਼ਾ ਮਹਿਤਾ ਬੀਜੇਪੀ ਆਗੂ ਦਾ। ਆਓ ਦੇਖਦੇ ਹਾਂ ਬਿੱਟੂ ਚੌਹਾਨ ਦੀ ਪੂਰੀ ਰਿਪੋਰਟ।
ਸਭ ਤੋਂ ਪਹਿਲੇ ਮੈਂ ਸਾਰੀ ਦੀ ਸਾਰੀ ਸੰਗਤ ਨੂੰ ਛੇ ਸੌ ਛਿਆਲੀਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹੈ ਔਰ ਆਪਣੇ ਜਿੰਨੇ ਵੀ ਅ, ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਗੁਰਦੁਆਰਾ ਸਾਹਿਬ ਨੇ, ਮੰਦਿਰ ਨੇ, ਉਥੋਂ ਜਿਹੜੀਆਂ ਕਮੇਟੀਆਂ ਨੇ ਪ੍ਰਬੰਧ ਕੀਤਾ ਔਰ ਜਿਹੜੀਆਂ ਸੰਗਤਾਂ ਇੱਥੇ ਆਈਆਂ, ਉਹਨਾਂ ਦਾ ਬੜਾ ਬੜਾ ਧੰਨਵਾਦ ਕਰਦੀ ਹਾਂ। ਔਰ ਬਹੁਤ ਖੂਬਸੂਰਤ ਅ, ਜਿਹੜੀ ਸ਼ੋਭਾ ਯਾਤਰਾ ਸਾਡੇ ਸ਼ਹਿਰ ਦੇ ਵਿੱਚ ਕੱਢੀ ਜਾ ਰਹੀ ਹੈ ਔਰ ਮੈਂ ਸਾਰੀ ਸੰਗਤ ਨੂੰ, ਖਾਸ ਤੌਰ ਤੇ ਇਲਾਕਾ ਵਾਸੀ ਜਿਹੜੇ ਸਾਡੇ ਗੜ੍ਹਸ਼ੰਕਰ ਦੇ, ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹੈ। ਪਰ ਅੱਜ ਨਾਲ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਚਰਨ ਛੋਹ ਗੰਗਾ ਸਾਡੇ ਹਲਕੇ ਦੇ ਵਿੱਚ ਜਿਹੜਾ ਉਹ ਮੌਜੂਦ ਹੈ, ਪਰ ਅੱਜ ਪਹਿਲੀ ਵਾਰੀ ਹੋਇਆ ਕਿ ਸਰਕਾਰ ਵੱਲੋਂ ਉੱਥੇ ਜਿਹੜਾ ਸਾਲਾਨਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਾ ਪ੍ਰੋਗਰਾਮ ਸਰਕਾਰੀ ਨਹੀਂ ਕਰਾਇਆ ਜਾ ਰਿਹਾ। ਇਹ ਬੜੇ ਦੁੱਖ ਦੀ ਗੱਲ ਹੈ ਔਰ ਸਰਕਾਰ ਕਿਉਂ ਵਿਫਲ ਹੋਈ, ਕਿਉਂ ਫੇਲ ਹੋਈ ਹੈ ਇਸ ਕੰਮ ਦੇ ਵਿੱਚ? ਔਰ ਮੈਂ ਨਾਲ ਇਹ ਸਮਝਦੀ ਹਾਂ ਕਿ ਸਾਡੇ ਹਲਕੇ ਦੇ ਜਿਹੜੇ ਨੁਮਾਇੰਦੇ ਹੈ, ਅ, ਡਿਪਟੀ ਸਪੀਕਰ ਬਣੇ ਹੋਏ, ਮੈਨੂੰ ਲੱਗਦਾ ਕਿ ਜਾਂ ਤਾਂ ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਇਹ ਗੱਲ ਕਹੀ ਨਹੀਂ ਜਾਂ ਫਿਰ ਉਹ ਕਰਾ ਹੀ ਨਹੀਂ ਸਕੇ ਆਪਣੇ ਸਰਕਾਰ ਦੇ ਕੋਲ।
ਗੱਲ ਕਹੀ ਨਹੀਂ ਜਾਂ ਫਿਰ ਉਹ ਕਰਾ ਹੀ ਨਹੀਂ ਸਕੇ ਆਪਣੇ ਸਰਕਾਰ ਦੇ ਕੋਲੋਂ। ਦੋਨਾਂ ਦੇ ਵਿੱਚੋਂ ਇੱਕ ਗੱਲ ਤਾਂ ਹੈ ਕਿ ਜਿਹੜਾ ਸਾਡੇ ਹਲਕੇ ਦਾ ਡਿਪਟੀ ਸਪੀਕਰ ਹੋਵੇ ਤੇ ਸਾਨੇ ਸਾਡੇ ਇੱਥੇ ਸਰਕਾਰੀ ਪ੍ਰੋਗਰਾਮ ਵੀ ਨਾ ਹੋਵੇ ਸ਼੍ਰੀ ਗੁਰੂ ਹਲਗੜ੍ਹ ਸਾਹਿਬ ਦੇ ਵਿੱਚ, ਬੜੀ ਹੈਰਾਨੀ ਦੀ ਗੱਲ ਹੈ।